ਜਿਨ੍ਹਾਂ ਦੇ ਨਾਲ ਮੁਹੱਬਤ ਹੁੰਦੀ, ਕਹਿੰਦੇ ਉਹ ਯਾਦਾਂ ਦਿਲਾਂ ਦੇ ਵਿੱਚ ਰਹਿੰਦੀਆਂ।
ਚਲੋ, ਸਾਨੂੰ ਵੀ ਮੌਕਾ ਮਿਲਿਆ ਦੀਪ ਨਾਲ ਲਾਸਟ ਸਮਾਂ ਰਹਿਣ ਦਾ, ਜਦੋਂ ਸ਼ੰਭੂ ਮੋਰਚਾ ਲੱਗਿਆ ਸੀ। ਉਹਦੀ ਜਿਹੜੀ ਸੋਚ ਸੀਗੀ, ਰੂਹਾਨੀਅਤ ਰੰਗਤ ਚੜ੍ਹਨ ਲੱਗ ਗਈ ਸੀ ਉਹਦੇ। ਰੂਹਾਨੀਅਤ ਦੀਆਂ ਗੱਲਾਂ ਕਰਨੀਆਂ, ਪਾਤਸ਼ਾਹੀ ਦਾਅਵਾ।
ਤੁਸੀਂ ਪਹਿਲਾਂ ਬੁਲਾਰੇ ਸੀ ਜਾਂ ਕੋਈ ਕੰਮ ਕਰਦੇ ਸੀ ਕਿਸੇ ਤਰ੍ਹਾਂ? ਕੀ ਤੁਹਾਡੀ ਹਸਤੀ ਕੀ ਹੁੰਦੀ ਸੀ ਉਦੋਂ ਜਦੋਂ ਆਏ ਸੀ?
ਅਸੀਂ ਤਾਂ ਸਿਰਫ ਉਹ ਤੋਂ ਪਹਿਲਾਂ ਤਾਂ ਅਸੀਂ ਟੂਲਾਂ ਤੇ ਬੈਠੇ ਹੁੰਦੇ ਸੀਗੇ। ਸਾਡੇ ਉੱਥੇ ਬਲਾਚੌਰ ਦੇ ਲਾਗੇ ਟੂਲ ਆ ਜੀਓਲ ਬੱਛੂਆਂ, ਅਸੀਂ ਸਾਰੇ ਟੂਲ ਤੇ ਹੁੰਦੇ ਸੀਗੇ। ਉਦੋਂ ਸਪੀਚਾਂ ਸੁਣਦੇ ਹੁੰਦੇ ਸੀਗੇ। ਉਦੋਂ ਸਾਨੂੰ ਲੱਗਿਆ ਵੀ ਯਾਰ ਕਿਤੇ ਨਾ ਕਿਤੇ ਜਿਹੜਾ ਨੌਜਵਾਨ ਹੈ ਨਾ, ਇਹਦੇ ਵਿੱਚ ਉਹ ਕਾਬਲੀਅਤ ਹੈਗੀ ਆ ਵੀ ਜਿਹੜੇ ਇੱਕ ਜੋ ਅਸੀਂ ਭੁਗਤ ਰਹੇ ਹਾਂ, ਜੋ ਚੱਲ ਰਿਹਾ, ਕਿਤੇ ਨਾ ਕਿਤੇ ਇਹ 'ਤੇ ਆਪਾਂ ਯਕੀਨ ਕਰ ਸਕਦੇ ਹਾਂ।
ਤੁਸੀਂ ਤਾਂ ਮਤਲਬ ਅੰਮ੍ਰਿਤਧਾਰੀ ਹੋ, ਤੁਸੀਂ ਬਾਣਾ ਪਾਇਆ ਹੋਇਆ, ਤੇ ਲੋਕ ਤਾਂ ਕਹਿੰਦੇ ਦੀਪ ਸਿੱਧੂ ਦੀ ਸੋਚ ਕਿੱਥੇ ਸੀ ਇਹ, ਉਹ ਤਾਂ ਸਟਾਰ ਸੀ, ਫਿਲਮੀ ਐਕਟਰ ਸੀ, ਅਜਿਹੀਆਂ ਗੱਲਾਂ। ਤੁਹਾਡੇ ਸਰੂਪ ਕੁਝ ਹੋਰ ਆ, ਦੀਪ ਸਿੱਧੂ ਹੋਰ ਹੈ।
ਇਹ ਵੀ ਫੌਜ 'ਚ ਸੀਗੇ, ਇਹ ਵੀ ਕਲੀਨ ਸ਼ੇਵ ਸੀਗੇ, ਮੈਂ ਵੀ ਕਲੀਨ ਸ਼ੇਵ ਸੀਗਾ। ਮੈਂ ਦਾੜ੍ਹੀ ਕਾਲੀ ਕਰਨੀ, ਕੈਂਚੀ ਲਾਣੀ, ਮਤਲਬ ਸਾਨੂੰ ਉੱਦਾਂ ਪਤਾ ਸੀ ਵੀ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ, ਪਰ ਸਿੱਖੀ ਸਿਧਾਂਤ, ਸਿੱਖੀ ਦਾ ਫਲਸਫਾ, ਇਹ ਸਾਨੂੰ ਕੁਛ ਨਹੀਂ ਸੀ ਪਤਾ। ਸਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਮੱਥਾ ਟੇਕਣਾ, ਬਾਕੀ ਸਾਨੂੰ। ਪਰ ਜੋ ਅੱਜ ਹੁਣ ਸਾਨੂੰ ਮਹਿਸੂਸ ਹੋ ਰਿਹਾ, ਪਰ ਉਹ ਵਾਕਿਆ ਹੀ ਉਹ ਜਿਹੜੀ ਚਿਣਗ ਹੈ ਨਾ, ਦੀਪ ਕਹਿੰਦਾ ਸੀ ਹਰੇਕ ਦੇ ਦਿਲ 'ਚ ਹੈਗੀ ਆ, ਉਹ ਜਗਾਉਣ ਦੀ ਲੋੜ ਆ, ਤੇ ਉਹਨਾਂ ਜਗਾਈ ਆ।
ਮਹਾਰਾਜ ਨੇ ਐਡੀ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਕਿ ਪਿੰਡ ਵਾਲਿਆਂ ਨੇ ਸਰਪੰਚੀ ਦਿੱਤੀ ਹੈ, ਹੈ ਨਾ ਜੀ। ਇਹ ਮਾਣ ਤਾਣ ਹੀ ਹੈ, ਇਹ ਮਾਣ ਤਾਣ ਉਹ ਸਾਡੇ ਭਰਾ ਦੇ ਦਿੱਤੇ ਹੋਈ ਹੈ, ਅਸੀਂ ਤਾਂ ਕਹਿੰਦੇ ਹਾਂ।
ਇਹ ਸੋਚ ਸੀ ਦੀਪ ਸਿੱਧੂ ਦੀ, ਇਹ ਬਣਾਉਣਾ ਚਾਹੁੰਦਾ ਸੀ ਨੌਜਵਾਨਾਂ ਨੂੰ ਜੋ ਤੁਸੀਂ ਬਣੇ ਹੋਏ ਹੋ।
ਸਾਰਾ ਕੁਛ ਹੀ ਗੁਰੂ ਸਾਹਿਬ ਨੇ ਦੇਣਾ। ਹੁਣ ਮੈਂ ਕਹਾਂ ਵੀ ਜੀ ਮੈਂ ਜਥੇਬੰਦੀ ਬਣਾ ਕੇ ਮੈਂ ਆਹ ਕਰ ਦੂੰ, ਮੈਂ ਖਾਲਿਸਤਾਨ ਲੈ ਲੂੰ, ਮੈਂ ਖਾਲਸਾ ਰਾਜ ਲੈ ਲੂੰ, ਉਹਦੇ ਹੁਕਮ ਤੋਂ ਬਿਨਾਂ ਕੁਛ ਨਹੀਂ ਹੋਣਾ। ਕਿਰਪਾ ਉਹਨਾਂ ਹੀ ਕਰਨੀ ਹੈ, ਪਰ ਅਸੀਂ ਉੱਦਮ ਕਰਨਾ।
ਅਗਰ ਅੱਜ ਦੀਪ ਨੂੰ ਲੋਕ ਯਾਦ ਕਰਦੇ ਆ, ਅੱਜ ਦੀਪ ਨੂੰ ਅਸੀਂ ਕਹਿੰਦੇ ਦੀਪ ਦੀ ਉਹ ਪ੍ਰਾਪਤੀ ਹੈ, ਉਹ ਦੀਪ ਨੇ ਸਭ ਕੁਝ ਤਿਆਗਿਆ।
ਦੀਪ ਸਿੱਧੂ ਨੂੰ ਚਾਹੁਣ ਵਾਲੇ ਅੱਜ ਦੀਪ ਸਿੱਧੂ ਦੀ ਬਰਸੀ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ ਆ, ਜਿੱਥੇ ਪਿਆਰ ਕਰਨ ਵਾਲੇ ਆਏ ਆ ਤਾਂ ਕੁਝ ਨਾਲ ਰਹਿਣ ਵਾਲੇ ਵੀ, ਜਿਨ੍ਹਾਂ ਨੇ ਦੀਪ ਸਿੱਧੂ ਦਾ ਸਾਥ ਮਾਣਿਆ। ਬਹੁਤ ਸਾਰੀਆਂ ਯਾਦਾਂ, ਬਹੁਤ ਸਾਰੀਆਂ ਗੱਲਾਂ ਜੋ ਦੀਪ ਸਿੱਧੂ ਤੋਂ ਜਾਣੀਆਂ, ਸਮਝੀਆਂ, ਸੁਣੀਆਂ, ਉਹ ਉਹਨਾਂ ਦੇ ਦਿਲੋ ਦਿਮਾਗ ਦੇ ਵਿੱਚ ਆ। ਸੋ ਉਹਨਾਂ ਯਾਦਾਂ ਨੂੰ ਲੈ ਕੇ ਇੱਥੇ ਪਹੁੰਚੇ ਆ। ਦੋ ਵੀਰ ਸਾਡੇ ਨਾਲ ਹੈ, ਦੀਪ ਸਿੱਧੂ ਹੋਰਾਂ ਦੇ ਨਾਲ ਰਹੇ, ਦੋਵੇਂ ਫੌਜੀ। ਭਾਜੀ, ਤੁਸੀਂ ਦੋਨਾਂ ਨੂੰ ਫੌਜੀ ਕਹਿੰਦੇ। ਕਿਵੇਂ ਜਿਹਾ ਸੀ ਦੀਪ ਸਿੱਧੂ ਦਾ ਸੁਭਾਅ? ਅੱਜ ਇੱਥੇ ਆਏ ਹੋ, ਜਿਨ੍ਹਾਂ ਦੇ ਨਾਲ ਮੁਹੱਬਤ ਹੁੰਦੀ, ਕਹਿੰਦੇ ਉਹ ਯਾਦਾਂ ਦਿਲਾਂ ਦੇ ਵਿੱਚ ਰਹਿੰਦੀਆਂ, ਤੇ ਅੱਜ ਕਿਹੋ ਜਿਹੀ ਸੋਚ ਆ, ਕਿਹੋ ਜਿਹਾ ਕੀ ਕੁਝ ਚੱਲ ਰਿਹਾ ਜ਼ਿਹਨ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸਾਨੂੰ ਵੀ ਮੌਕਾ ਮਿਲਿਆ ਦੀਪ ਨਾਲ ਲਾਸਟ ਸਮਾਂ ਰਹਿਣ ਦਾ, ਜਦੋਂ ਸ਼ੰਭੂ ਮੋਰਚਾ ਲੱਗਿਆ ਸੀ। ਜਿੰਨਾ ਕੁ ਅਸੀਂ ਦੇਖਿਆ ਉਹਨੂੰ, ਲਾਸਟ 'ਚ ਆ ਕੇ ਜਿਹੜੇ ਬੰਦੇ, ਤੁਸੀਂ ਵੀ ਮੀਡੀਆ ਵਾਲੇ ਵੀ ਨਾਲੇ ਹੁੰਦੇ ਸੀਗੇ, ਉਹਦੀ ਜਿਹੜੀ ਸੋਚ ਸੀਗੀ ਰੂਹਾਨੀਅਤ ਰੰਗਤ ਚੜ੍ਹਨ ਲੱਗ ਗਈ ਸੀ ਉਹਦੇ। ਰੂਹਾਨੀਅਤ ਦੀਆਂ ਗੱਲਾਂ ਕਰਨੀਆਂ, ਪਾਤਸ਼ਾਹੀ ਦਾਅਵਾ, ਮਤਲਬ ਇੱਦਾਂ ਦੀਆਂ ਜਿਹੜੀਆਂ ਗੱਲਾਂ ਅਸੀਂ ਬਾਅਦ 'ਚ ਸਿੱਖੀਆਂ ਉਹਦੇ ਕੋਲੋਂ ਜਾਂ ਪਤਾ ਲੱਗੀਆਂ, ਉਹ ਇੱਕ ਜਿੱਦਾਂ ਕਲਾ ਵਰਤਣੀ, ਮਤਲਬ ਰੂਹਾਨੀਅਤ ਰੰਗਤ ਚੜ੍ਹ ਗਈ ਸੀਗੀ। ਉਹ ਸਿੱਖੀ ਵਾਲੇ ਪਾਸੇ ਨੂੰ ਹੌਲੀ ਹੌਲੀ ਉਹ ਆ ਗਿਆ ਸੀਗਾ, ਸਿੱਖੀ ਵਾਲੇ ਪਾਸੇ ਨੂੰ। ਹਾਂ, ਬਾਕੀ ਸੰਘਰਸ਼ ਵੀ ਸੀਗਾ ਉਹਦੇ ਕੋਲ। ਜਿਵੇਂ ਜਿਵੇਂ ਉਹ ਕਹਿੰਦਾ ਸੀਗਾ ਵੀ ਮੈਂ ਹਰ ਖੇਤਰ 'ਚ ਪੰਜਾਬ ਦੇ ਨਾਲ ਖੜੂੰਗਾ, ਚਾਹੇ ਉਹ ਸਮਾਜਿਕ ਖੇਤਰ ਹੋਵੇ, ਚਾਹੇ ਉਹ ਆਜ਼ਾਦੀ ਦਾ ਖੇਤਰ ਹੋਵੇ, ਚਾਹੇ ਉਹ ਧਾਰਮਿਕ ਖੇਤਰ ਹੋਵੇ, ਮੈਂ ਹਰ ਉਸ ਖੇਤਰ 'ਚ ਖੜੂੰਗਾ ਜੋ ਪੰਜਾਬ ਦੀ ਬਿਹਤਰੀ ਲਈ, ਜੋ ਪੰਜਾਬ ਦੇ ਫਾਇਦੇ ਲਈ ਹੋਊਗਾ।
ਬਈ ਤੁਸੀਂ ਪਹਿਲਾਂ ਬੁਲਾਰੇ ਸੀ ਜਾਂ ਕੋਈ ਕੰਮ ਕਰਦੇ ਸੀ ਕਿਸੇ ਤਰ੍ਹਾਂ? ਕੀ ਤੁਹਾਡੀ ਹਸਤੀ ਕੀ ਹੁੰਦੀ ਸੀ ਉਦੋਂ ਜਦੋਂ ਆਏ ਸੀ?
ਅਸੀਂ ਤਾਂ ਸਿਰਫ ਉਹ ਤੋਂ ਪਹਿਲਾਂ ਤਾਂ ਅਸੀਂ ਟੂਲਾਂ 'ਤੇ ਬੈਠੇ ਹੁੰਦੇ ਸੀਗੇ। ਸਾਡੇ ਉੱਥੇ ਬਲਾਚੌਰ ਦੇ ਲਾਗੇ ਟੂਲ ਆ ਜੀਓਲ ਬੱਛੂਆਂ, ਅਸੀਂ ਸਾਰੇ ਟੂਲ 'ਤੇ ਹੁੰਦੇ ਸੀਗੇ।
ਜਾਂ ਕਹਿ ਲਈਏ ਜਿਹਦਾ ਵਿਹਲੇ ਮੁੰਡੇ ਬੈਠੇ ਹੁੰਦੇ।
ਬਸ ਬਸ ਜੀ, ਉਦੋਂ ਕਰੋਨਾ ਸੀਗਾ, ਕੰਮ ਹੈ ਨਹੀਂ ਸੀ। ਉਦੋਂ ਸਪੀਚਾਂ ਸੁਣਦੇ ਹੁੰਦੇ ਸੀਗੇ। ਉਦੋਂ ਸਾਨੂੰ ਲੱਗਿਆ ਵੀ ਯਾਰ ਕਿਤੇ ਨਾ ਕਿਤੇ ਜਿਹੜਾ ਨੌਜਵਾਨ ਹੈ ਨਾ, ਇਹਦੇ ਵਿੱਚ ਉਹ ਕਾਬਲੀਅਤ ਹੈਗੀ ਆ ਵੀ ਜਿਹੜੇ ਇੱਕ ਜੋ ਅਸੀਂ ਭੁਗਤ ਰਹੇ ਹਾਂ, ਜੋ ਚੱਲ ਰਿਹਾ, ਕਿਤੇ ਨਾ ਕਿਤੇ ਇਹ 'ਤੇ ਆਪਾਂ ਯਕੀਨ ਕਰ ਸਕਦੇ ਹਾਂ।
ਆਪਣੀਆਂ ਲੱਗੀਆਂ ਤੁਹਾਨੂੰ ਗੱਲਾਂ ਉਹ ਜਿਹੜੀਆਂ ਕਰਦੇ ਸੀ ਵੀ ਸਾਡੀਆਂ ਹੀ ਆ ਇਹ?
ਬਿਲਕੁਲ ਬਿਲਕੁਲ, ਸਾਨੂੰ ਐਂ ਲੱਗਿਆ ਵੀ ਸਾਡਾ ਹੀ ਬੰਦਾ ਕੋਈ ਹੋਣ ਆਇਆ। ਗੱਲਾਂ ਤਾਂ ਪਹਿਲਾਂ ਵੀ ਸੀਗੀਆਂ, ਪਰ ਇਹਦੇ ਨਾਲ ਆਉਣ ਨਾਲ ਸਾਨੂੰ ਐਂ ਲੱਗਿਆ ਵੀ ਹਾਂ ਵੀ ਸਾਡੇ ਕੋਲ ਕੋਈ ਇੱਕ ਸਪੋਰਟ ਜਾਂ ਕੋਈ ਚਿਹਰਾ ਜਾਂ ਇੱਦਾਂ ਵੀ ਟਰਸਟ ਕੀਤਾ ਜਾ ਸਕਦਾ ਇਸ ਨੌਜਵਾਨ 'ਤੇ। ਫਿਰ ਅਸੀਂ ਉੱਥੇ ਗਏ ਸੀਗੇ ਅਤੇ ਉਹ ਹੌਲੀ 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 ਜਦੋਂ ਕੁਛ ਗੱਲਾਂ ਸਾਨੂੰ ਵੀ ਉਹਦੇ ਕੋਲੋਂ ਪਤਾ ਲੱਗੀਆਂ, ਕੁਛ ਉਹਨਾਂ ਸਿੱਖਿਆ ਵੀ ਇੱਥੇ ਆ ਕੇ ਸੰਘਰਸ਼ 'ਚ ਲੋਕ ਕੀ ਸੋਚਦੇ ਆ, ਲੋਕਾਂ ਨੂੰ ਕਿਵੇਂ ਚੇਂਜ ਕਰਨਾ, ਲੋਕਾਂ ਦੀ ਯਾਰ ਸਰਕਾਰ ਦੇ ਪ੍ਰਤੀ ਕੀ ਵਿਚਾਰਧਾਰਾ ਆ, ਬਹੁਤ ਡੀਪਲੀ ਸੋਚਦਾ ਸੀ ਉਹ। ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆ ਸੀ। ਅੱਜ ਵੀ ਦੇਖੋ ਹੁਣ ਬਰਸੀ 'ਤੇ ਕਿੰਨੇ ਨੌਜਵਾਨ ਉਹ ਤੋਂ ਪ੍ਰੇਰਿਤ ਹੋ ਕੇ ਅੱਜ ਬਹੁਤ ਸਿੱਖੀ ਸਰੂਪ ਵੱਲੋਂ ਆ ਗਏ। ਅੱਜ ਵੀ ਜੇ ਆਪਾਂ ਸਹੀ ਮਾਇਨੇ 'ਚ ਜੇ ਕਿਸੇ ਨੂੰ ਸ਼ਰਧਾਂਜਲੀ ਦੇਣੀ ਆ ਸੱਚੇ ਦਿਲੋਂ, ਉਹ ਇਹੀ ਆ ਕਿ ਜਿਹੜੀ ਉਹਦੀ ਸੋਚ ਹੈ ਜਾਂ ਉਹ ਕਰਨਾ ਚਾਹੁੰਦੇ ਆ ਕੋਈ ਵੀ, ਚਾਹੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਆ, ਚਾਹੇ ਦੀਪ ਸਿੱਧੂ ਜਾਂ ਹੋਰ ਵੀ ਜਿਹੜੇ ਕੌਮੀ ਸ਼ਹੀਦ ਹੋਏ ਆ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਆ ਵੀ ਉਹ ਚਾਹੁੰਦੇ ਕੀ ਸੀਗੇ, ਉਹ ਕਰਨਾ ਕੀ ਚਾਹੁੰਦੇ ਸੀਗੇ, ਉਹ ਕਰਦੇ ਕੀ ਸੀਗੇ।
ਤੁਸੀਂ ਤਾਂ ਮਤਲਬ ਅੰਮ੍ਰਿਤਧਾਰੀ ਹੋ, ਤੁਸੀਂ ਬਾਣਾ ਪਾਇਆ ਹੋਇਆ, ਤੇ ਲੋਕ ਤਾਂ ਕਹਿੰਦੇ ਦੀਪ ਸਿੱਧੂ ਦੀ ਸੋਚ ਕਿੱਥੇ ਸੀ ਇਹ, ਉਹ ਤਾਂ ਸਟਾਰ ਸੀ, ਫਿਲਮੀ ਐਕਟਰ ਸੀ, ਅਜਿਹੀਆਂ ਗੱਲਾਂ। ਤੁਹਾਡੇ ਸਰੂਪ ਕੁਝ ਹੋਰ ਆ, ਦੀਪ ਸਿੱਧੂ ਹੋਰ ਹੈ, ਫਿਰ ਤੁਹਾਡੀ ਸੋਚ ਨੂੰ ਦੀਪ ਸਿੱਧੂ ਨੇ ਬਦਲਿਆ ਜਾਂ ਫਿਰ ਤੁਸੀਂ ਇਦਾਂ ਦੀ ਸੀ ਪਹਿਲਾਂ ਵੀ?
ਨਹੀਂ ਨਹੀਂ, ਬਿਲਕੁਲ। ਦੇਖੋ, ਕਿਸੇ ਬੰਦੇ 'ਚ ਨਾ ਗੋਡ ਗਿਫਟ ਹੁੰਦਾ। ਕੁਛ ਗੱਲ ਇਦਾਂ ਦੀ ਗੱਲ ਕਰਨੀ ਕਿ ਦਿਲ 'ਚ ਘਰ ਕਰ ਜਾਂਦੀ ਹੈ। ਉਹਨਾਂ ਗੱਲਾਂ ਕਹੀਆਂ। ਇਹ ਵੀ ਫੌਜ 'ਚ ਸੀਗੇ, ਇਹ ਵੀ ਕਲੀਨ ਸ਼ੇਵ ਸੀਗੇ, ਮੈਂ ਵੀ ਕਲੀਨ ਸ਼ੇਵ ਸੀਗਾ। ਮੈਂ ਦਾੜ੍ਹੀ ਕਾਲੀ ਕਰਨੀ, ਕੈਂਚੀ ਲਾਣੀ, ਮਤਲਬ ਸਾਨੂੰ ਉੱਦਾਂ ਪਤਾ ਸੀ ਵੀ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ, ਪਰ ਸਿੱਖੀ ਸਿਧਾਂਤ, ਸਿੱਖੀ ਦਾ ਫਲਸਫਾ, ਇਹ ਸਾਨੂੰ ਕੁਛ ਨਹੀਂ ਸੀ ਪਤਾ। ਸਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਮੱਥਾ ਟੇਕਣਾ, ਬਾਕੀ ਸਾਨੂੰ। ਪਰ ਜੋ ਅੱਜ ਹੁਣ ਸਾਨੂੰ ਮਹਿਸੂਸ ਹੋ ਰਿਹਾ, ਪਰ ਉਹ ਵਾਕਿਆ ਹੀ ਉਹ ਜਿਹੜੀ ਚਿਣਗ ਹੈ ਨਾ, ਦੀਪ ਕਹਿੰਦਾ ਸੀ ਹਰੇਕ ਦੇ ਦਿਲ 'ਚ ਹੈਗੀ ਆ, ਉਹ ਜਗਾਉਣ ਦੀ ਲੋੜ ਆ, ਤੇ ਉਹਨਾਂ ਜਗਾਈ ਆ।
ਬਈ ਸੱਚੀ ਗੱਲ ਹੈ ਇਹ?
ਬਿਲਕੁਲ ਬਿਲਕੁਲ ਸੱਚੀ ਗੱਲ ਹੈ, ਕਿਉਂਕਿ ਜਿਵੇਂ ਗੁਰਬਾਣੀ 'ਚ ਕਹਿੰਦਾ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਪਰ ਉਹਨੂੰ ਪਛਾਣਨ ਵਾਸਤੇ ਸਾਨੂੰ ਗੁਰਬਾਣੀ ਤੋਂ ਸੇਧ ਲੈਣੀ ਪੈਂਦੀ ਹੈ। ਪਰ ਅਸੀਂ ਇੰਨੇ ਕੁ ਅਣਜਾਣ ਆ ਕਿ ਅਸੀਂ ਵਿਕਾਰਾਂ ਥੱਲੇ ਦੱਬ ਹੋ ਜਾਂਦੇ ਹਾਂ।
ਨਹੀਂ, ਦੀਪ ਸਿੱਧੂ ਤੋਂ ਪਹਿਲਾਂ ਪ੍ਰਚਾਰਕ ਬਹੁਤ ਪ੍ਰਚਾਰ ਕਰ ਹੀ ਰਹੇ ਸੀ, ਬੜੇ ਬੜੇ ਵੱਡੇ ਪ੍ਰਚਾਰਕ ਕੌਮ ਦੇ, ਉਹਨਾਂ ਦੇ ਸ਼ਬਦਾਂ ਦਾ ਤੁਹਾਡੇ ਤੇ ਕੋਈ ਅਸਰ ਨਹੀਂ ਹੋਇਆ?
ਇਹ ਕਹਿ ਲਓ ਕਿ ਅਸਰ ਕਿਉਂ ਨਹੀਂ ਹੋਇਆ? ਇਹ ਅਸਰ ਤਾਂ ਨਹੀਂ ਹੋਇਆ ਕਿਉਂਕਿ ਉਹਨਾਂ ਦੀ ਕਿਸੇ ਉਸ ਚੀਜ਼ ਦੇ ਪਿੱਛੇ ਬਹੁਤਿਆਂ ਦੀ ਮੈਂ ਦੇਖੀ ਆਮ ਜਦੋਂ ਕੋਈ ਨਾ ਕੋਈ ਲਾਲਸਾ ਉਹਨਾਂ ਦਾ ਆਪਣਾ ਕੋਈ ਨਿੱਜੀ ਹੁੰਦਾ।
ਤੁਹਾਡੇ ਮਨ ਤੱਕ ਪਹੁੰਚ ਨਹੀਂ ਕਰ ਸਕੇ ਉਹ।
ਹਾਂ, ਬਸ ਨੌ ਪਹੁੰਚ ਨਹੀਂ, ਕਿਉਂਕਿ ਦੀਪ ਦੀ ਜਿਹੜੀ ਗੱਲ ਸੀ ਨਾ, ਦੀਪ ਨੂੰ ਬਹੁਤੇ ਤਾਂ ਕਹਿੰਦੇ ਸੀਗੇ ਭਈ ਇਹ ਸ਼ਾਂਤ ਸਮੁੰਦਰ ਹੈ। ਉਹਦਾ ਸਮੁੰਦਰ ਵਾਲਾ ਰੂਪ ਲੋਕਾਂ ਨੇ ਦੇਖਿਆ 25 ਜਨਵਰੀ ਤੋਂ ਪਹਿਲਾਂ। ਜਦੋਂ 25 ਜਨਵਰੀ ਨੂੰ ਰਾਤ ਨੂੰ ਉੱਥੇ ਜਦੋਂ ਕਿਹਾ ਵੀ ਹਾਂ ਅਸੀਂ ਅੱਜ ਕਹਿੰਦੇ ਹਾਂ ਸਾਨੂੰ ਖਾਲਿਸਤਾਨ ਚਾਹੀਦਾ, ਉਹ ਜਦੋਂ ਅਸੀਂ ਅੱਜ ਨਜ਼ਾਰਾ ਦੇਖਦੇ, ਸ਼ਾਇਦ ਤੁਸੀਂ ਸਾਰੇ ਉੱਥੇ ਸੀਗੇ, ਅੱਜ ਵੀ ਜਦ ਆਪਾਂ ਵੀਡੀਓ 'ਚੋਂ ਨਜ਼ਾਰਾ ਦੇਖਦੇ ਨਾ, ਤਾਂ ਉਦੋਂ ਲੱਗਦਾ ਕਿ ਵਾਕਈ ਇਹਦੇ ਵਿੱਚ ਬਹੁਤ ਹੀ ਕੋਈ ਰੂਹਾਨੀ ਤਾਕਤ ਸੀਗੀ ਜਿਹੜੀ ਦੀਪ ਦੇ ਵਿੱਚੋਂ, ਦੀਪ ਨਹੀਂ ਸੀ ਬੋਲਦਾ, ਉਹ ਰੂਹਾਨੀ ਤਾਕਤ ਹੀ ਬੋਲਦੀ ਸੀਗੀ। ਇਹ ਪਰਮਾਤਮਾ ਨੇ, ਮਹਾਰਾਜ ਨੇ ਕਿਤੋਂ ਕੀ ਸੇਵਾ ਲੈਣੀ ਹੈ, ਹੈ ਨਾ। ਉਹ ਆਪ ਸਰੂਪ ਵਿੱਚ ਨਹੀਂ ਆਇਆ, ਪਰ ਦੀਪ ਦੇ ਕਾਰਨ ਅੱਜ ਬਹੁਤ ਬਹੁਤ ਨੌਜਵਾਨੀ, ਬਹੁਤ ਸਾਡੇ ਬਜ਼ੁਰਗ, ਬਹੁਤ ਇਹੋ ਜਿਹੇ ਭੈਣਾਂ ਭਰਾ ਆ ਜਿਹੜੇ ਅੰਮ੍ਰਿਤਧਾਰੀ ਹੋਏ ਆ, ਗੁਰੂ ਨਾਲ ਜੁੜੇ ਆ। ਉਹ ਇੱਕ ਦੀਪ ਦੇ ਮੰਨ ਲਓ ਲਾਈ ਹੋਈ ਚਿਣਗ ਜਾਂ ਕਹਿ ਲਓ, ਜਾਂ ਦੀਪ ਦੀ ਉਹ ਸੋਚ ਨੂੰ ਸਮਰਪਿਤ ਕਹਿ ਲਓ।
ਤੁਸੀਂ ਉਦਾਹਰਨ ਹੋ ਉਸ ਗੱਲ ਦੀ।
ਬਿਲਕੁਲ, ਮਹਾਰਾਜ ਦੀ ਕਿਰਪਾ ਹੈ ਬੜੀ। ਅਸੀਂ ਅੱਜ ਤੁਸੀਂ ਫੌਜੀ ਸਾਹਿਬ ਨੂੰ ਤਾਂ ਉਸ ਟਾਈਮ ਦੇਖਿਆ ਹੋਣਾ ਆ, ਹੈ ਨਾ, ਨਾਲ ਰਹੇ ਤੁਸੀਂ ਉੱਥੇ, ਵੀ ਇਹਨਾਂ ਦਾ ਸਰੂਪ ਕਹਿੰਦੇ ਦੀਪ ਤੋਂ ਬਾਅਦ ਬਦਲਿਆ। ਮਹਾਰਾਜ ਨੇ ਐਡੀ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਕਿ ਪਿੰਡ ਵਾਲਿਆਂ ਨੇ ਸਰਪੰਚੀ ਦਿੱਤੀ ਹੈ, ਹੈ ਨਾ ਜੀ। ਇਹ ਮਾਣ ਤਾਣ ਹੀ ਹੈ, ਇਹ ਮਾਣ ਤਾਣ ਉਹ ਸਾਡੇ ਭਰਾ ਦੇ ਦਿੱਤੇ ਹੋਈ ਹੈ। ਅਸੀਂ ਤਾਂ ਕਹਿੰਦੇ ਆ ਉਹ ਸ਼ਹੀਦਾਂ ਦੀ ਬਰਕਤ ਹੀ ਹੈ।
ਵਿਹਲੇ ਬਹਿਣ ਵਾਲਿਆਂ ਨੂੰ ਵੈਸੇ ਸਰਪੰਚੀ ਨਹੀਂ ਸੀ ਕਿਸੇ ਨੇ ਦੇਣੀ। ਤੁਹਾਨੂੰ ਲੱਗਦਾ ਵੀ ਜੇ ਆ ਨਹੀਂ ਬਦਲਿਆ ਹੁੰਦਾ ਸਰੂਪ ਤਾਂ ਸਰਪੰਚੀ ਕਦੇ ਮਿਲਦੀ?
ਮੈਂ ਕਹਿੰਦਾ ਵੀ ਚਲੋ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਇਸ ਸਰੂਪ ਦੀ। ਤੇ ਕੁਛ ਜੀਵਨ 'ਚ ਇੱਦਾਂ ਦੀਆਂ ਘਟਨਾਵਾਂ ਹੋਈਆਂ ਸ਼ੰਭੂ ਮੋਰਚੇ ਤੋਂ ਬਾਅਦ ਵੀ ਮੇਰੀ ਕੋਈ ਔਕਾਤ ਨਹੀਂ ਸੀ ਇੱਥੇ ਤੱਕ ਪਹੁੰਚਣ ਦੀ, ਪਰ ਜੋ ਮਹਾਰਾਜ ਹੁਣ ਵਡਿਆਈ, ਆਦਰ ਸਤਿਕਾਰ ਬਖਸ਼ ਰਿਹਾ ਇਹ ਸਰੂਪ ਕਰਕੇ, ਤੇ ਇਹ ਸਰੂਪ ਦੇ ਪਿੱਛੇ ਦੀਪ ਸਿੱਧੂ ਵਰਗੀਆਂ ਰੂਹਾਂ। ਮੈਂ ਤਾਂ ਹੁਣ ਵੀ ਜਿਹੜੇ ਵੀ ਅੱਜ ਬੱਚੇ ਇੱਥੇ ਆਏ ਆ, ਨੌਜਵਾਨੀ ਖਾਸ ਕਰਕੇ, ਜਦੋਂ ਦੀਪ ਦਾ ਸੰਸਕਾਰ ਹੋਇਆ ਤਕਰੀਬਨ ਵਰਲਡ ਦੀ ਹਰ ਉਹ ਅੱਖ ਰੋਈ ਜਿਹੜੀ ਦਰਦ ਰੱਖਦੀ ਸੀਗੀ। ਉਹਨਾਂ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਜਿੱਦਾਂ ਦੀਪ ਸਿੱਧੂ ਮੁੜਿਆ ਸੀਗਾ ਸਿੱਖੀ ਸਰੂਪ ਵੱਲ ਨੂੰ, ਉਹਨਾਂ ਆ ਜਾਣਾ ਸੀਗਾ। ਸਾਨੂੰ ਸਾਰਿਆਂ ਨੂੰ ਘੱਟ ਤੋਂ ਘੱਟ ਪੰਜ ਪੰਜ ਜਪਜੀ ਸਾਹਿਬ, ਜੇ ਤੁਸੀਂ ਪ੍ਰੋਪਰ ਬਾਣੀ ਨਹੀਂ ਪੜ੍ਹ ਸਕਦੇ, ਸਤਿਨਾਮ ਵਾਹਿਗੁਰੂ ਦਾ ਜਾਪ ਅੱਜ ਤੋਂ ਪ੍ਰਣ ਕਰਕੇ ਜਾਓ, ਮਹਾਰਾਜ ਕਿਰਪਾ ਕਰੂਗਾ ਸਾਰਿਆਂ ਤੇ। ਦੇਖੋ, ਸਾਡੀ ਕੋਈ ਔਕਾਤ ਨਹੀਂ ਸੀ, ਪਰ ਅਸੀਂ ਤੁਰੇ ਹਾਂ, ਮਹਾਰਾਜ ਨੇ ਕਿਰਪਾ ਕਰਤੀ, ਬਹੁਤ ਵਡਿਆਈ ਮਿਲੀ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਵੀ ਅਸੀਂ ਉੱਦਮ ਕਰੀਏ, ਤਾਂ ਹੀ ਗੁਰੂ ਸਾਹਿਬ ਸਾਡੀ ਬਾਂਹ ਫੜਨਗੇ। ਜਪਜੀ ਸਾਹਿਬ ਕਰੋ, ਨਾਮ ਜਪੋ, ਦਾੜ੍ਹੀ ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ, ਖਾਲਿਸਤਾਨ ਸਾਨੂੰ ਆਪਣੇ ਆਪ ਹੀ ਮਿਲ ਜਾਣਾ।
ਇਹ ਸੋਚ ਸੀ ਦੀਪ ਸਿੱਧੂ ਦੀ, ਇਹ ਬਣਾਉਣਾ ਚਾਹੁੰਦਾ ਸੀ ਨੌਜਵਾਨਾਂ ਨੂੰ ਜੋ ਤੁਸੀਂ ਬਣੇ ਹੋਏ ਹੋ।
ਬਿਲਕੁਲ ਜੀ, ਬਿਲਕੁਲ। ਜਿਹੜੇ ਉਹਦੇ ਨਾਲ ਲਾਸਟ ਟਾਈਮ ਨਾਲ ਰਹੇ ਆ ਨਾ, ਅਸੀਂ ਚਲੋ ਇੰਨਾ ਮੀਡੀਆ 'ਚ ਆਏ ਨਹੀਂ ਆ, ਕਿਉਂਕਿ ਕੋਈ ਸਾਡੇ ਕੋਲ ਹੈ ਹੀ ਨਹੀਂ ਸੀ ਦੱਸਣ ਵਾਸਤੇ, ਦਿਖਾਉਣ ਵਾਸਤੇ। ਅੱਜ ਚਲੋ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਦੀ ਸੋਚ ਨੂੰ ਤਾਂ ਹੀ ਸੱਚੀ ਸ਼ਰਧਾਂਜਲੀ ਦੇਵਾਂਗੇ ਜੇ ਅਸੀਂ ਉਹਦੀ ਸੋਚ ਤੇ ਚੱਲਾਂਗੇ।
ਆਹ ਸੋਚ ਸੀ ਅਸਲੀ।
ਹਾਂਜੀ, ਐਕਚੁਅਲੀ ਇਹੀ ਸੀਗਾ ਵੀ ਆਪਾਂ ਦਾ ਜਿਹੜਾ ਸਾਡਾ ਮੁੱਢਲਾ ਧਰਮ ਹੈ, ਸਾਡਾ ਸਿਧਾਂਤ ਹੈ, ਜਿਹੜੇ ਸਿੱਖ ਧਰਮ ਨਾਲ ਰਿਲੇਟਡ ਸਿੱਖ ਧਰਮ 'ਚ ਪੈਦਾ ਹੋਏ, ਕਮ ਸੇ ਕਮ ਉਹ ਗੁਰੂ ਦੇ ਲੜ ਲੱਗਣ, ਉਹ ਆਪਣੇ ਅਸਲੀ ਘਰ ਪਹੁੰਚਣ, ਕੇਸ ਦਾੜ੍ਹੇ ਰੱਖਣ, ਨਾਮ ਜਪਣ, ਪਾਠ ਕਰਨ, ਸਾਰਾ ਕੁਛ ਹੀ ਗੁਰੂ ਸਾਹਿਬ ਨਾਲ ਦੇਣਾ। ਹੁਣ ਮੈਂ ਕਹਾਂ ਵੀ ਜੀ ਮੈਂ ਜਥੇਬੰਦੀ ਬਣਾ ਕੇ ਮੈਂ ਆਹ ਕਰ ਦੂੰ, ਮੈਂ ਖਾਲਿਸਤਾਨ ਲੈ ਲਊਂ, ਮੈਂ ਖਾਲਸਾ ਰਾਜ ਲੈ ਲਊਂ, ਉਹਦੇ ਹੁਕਮ ਤੋਂ ਬਿਨਾਂ ਕੁਛ ਨਹੀਂ ਹੋਣਾ। ਕਿਰਪਾ ਉਹਨਾਂ ਹੀ ਕਰਨੀ ਹੈ, ਪਰ ਅਸੀਂ ਉੱਦਮ ਕਰਨਾ, ਅਸੀਂ ਉੱਦਮ ਕਰਨਾ। ਕਰਨ ਵਾਲਾ ਤਾਂ ਗੁਰੂ ਅਕਾਲ ਪੁਰਖ ਆਪ ਹੈ। ਸਾਨੂੰ ਸਾਰਾ ਕੁਛ ਹੀ ਦਿੱਤਾ ਹੋਇਆ, ਪਰ ਅਸੀਂ ਆਪਣੇ ਆਪ ਨੂੰ ਹਜੇ ਤੱਕ ਤਿਆਰ ਹੀ ਨਹੀਂ ਕਰ ਸਕੇ।
ਆਪਣੇ ਆਪ ਨੂੰ ਸੰਭਾਲੀਏ ਪਹਿਲਾਂ।
ਹਾਂਜੀ, ਪਹਿਲਾਂ ਆਪ ਤਿਆਰ ਹੋਈਏ। ਕਿੰਨੇ ਬਖਰੇਵੇਂ ਹੁਣ ਇਸ ਟਾਈਮ ਕਿਰਦਾਰਾਂ ਦੀ ਗਿਣਤੀ ਘਟ ਗਈ, ਗੱਦਾਰਾਂ ਦੀ ਵੱਧ ਗਈ। ਕਈ ਵਾਰੀ ਸਾਨੂੰ ਜਿਸ ਸਮਾਜ 'ਚ ਅਸੀਂ ਵਿਚਰਦੇ ਹਾਂ, ਭੈਣਾਂ ਭਰਾਵਾਂ 'ਚ, ਉਹਨਾਂ 'ਤੇ ਵੀ ਸ਼ੱਕ ਹੋ ਜਾਂਦਾ ਵੀ ਯਾਰ ਕਿਤੇ ਇਹ ਦੂਜੇ ਪਾਸੇ ਵਾਲਾ ਤਾਂ ਨਹੀਂ, ਐਦਾਂ ਦੇ ਹਾਲਾਤ ਬਣ ਗਏ। ਸੋ ਉਸ ਚੀਜ਼ਾਂ ਨੂੰ ਦੇਖ ਕੇ ਪਹਿਲਾਂ ਆਪਣੇ ਆਪ ਨੂੰ ਅਸੀਂ ਸੰਭਾਲੀਏ, ਆਪਣੇ ਆਪ ਨੂੰ ਕਾਇਮ ਕਰੀਏ, ਗੁਰੂ ਦੇ ਲੜ ਲੱਗ ਕੇ ਉਸ ਸੋਚ ਨੂੰ ਅਪਣਾਈਏ। ਜਿੱਦਾਂ ਦੀਪ ਸਿੱਧੂ ਕਹਿੰਦੇ ਸੀ ਸਪੇਸ ਦਿਓ ਇੱਕ ਦੂਜੇ ਨੂੰ, ਹੁਣ ਇੱਥੇ ਕਿੰਨੇ ਕੁ ਸਪੇਸ ਦਿੰਦੇ ਆ? ਕਿੰਨੀਆਂ ਜਥੇਬੰਦੀਆਂ ਬਣ ਗਈਆਂ, ਕਿੰਨੀਆਂ ਕਮੇਟੀਆਂ ਬਣ ਗਈਆਂ, ਕਿੰਨੀਆਂ ਜਿਹੜੇ ਬਣ ਗਏ ਉਹਦੇ ਨਾਂ 'ਤੇ ਬਣ ਗਏ, ਦੀਪ ਦੇ ਨਾਂ 'ਤੇ ਬਹੁਤ ਕੁਝ ਬਣ ਗਿਆ।
ਮੈਂ ਇਹੀ ਸਵਾਲ ਤੁਹਾਨੂੰ ਕਰਨਾ ਵੀ ਦੀਪ ਦੇ ਜਗਾਏ ਹੋਏ ਦੀਪ ਕਹਿੰਦੇ ਆ, ਹਰੇਕ ਥਾਂ ਗੱਲ ਇਹੀ ਹੁੰਦੀ ਵੀ ਦੀਪ ਸਿੱਧੂ ਨੇ ਦੀਪ ਜਗਾ ਤੇ ਆਪਣੇ ਵਰਗੇ, ਪਰ ਹੁਣ ਦੀਪ ਸਿੱਧੂ ਦੇ ਜਗਾਏ ਹੋਏ ਦੀਪ ਹੀ ਆਪਸ ਵਿੱਚ ਕਿਉਂ ਉਲਝ ਰਹੇ ਆ ਬਾਈ?
ਜਗ੍ਹਾ 'ਤੇ
ਫਿਰ ਉਹ ਚੀਜ਼ਾਂ ਕਿਉਂ ਨਹੀਂ ਖਤਮ ਹੋ ਰਹੀਆਂ?
ਇਹ ਤਾਂ ਹੀ ਕਿਰਪਾ ਹੋਣੀ ਆ। ਉਹ ਲਾਸਟ ਤੱਕ ਇਹੀ ਕਹਿ ਕੇ ਗਿਆ, ਜਦੋਂ ਤੱਕ ਅਸੀਂ ਗੁਰੂ ਦੇ ਲੜ ਨਹੀਂ ਨਾ ਲੱਗਦੇ, ਸਾਡੇ ਤੇ ਕਿਰਪਾ ਨਹੀਂ ਹੋਣੀ। ਬੰਦਾ ਆਪ ਕੁਛ ਕਰ ਹੀ ਨਹੀਂ ਸਕਦਾ, ਚਾਹੇ ਉਹ ਪ੍ਰਧਾਨ ਮੰਤਰੀ ਕੁਛ ਲੈਵਲ ਤੱਕ ਪਹੁੰਚ ਜਾਵੇ, ਜਦ ਤੱਕ ਉਹਦੀ ਕਿਰਪਾ ਨਹੀਂ ਹੁੰਦੀ ਤੁਸੀਂ ਕੁਛ ਕਰ ਹੀ ਨਹੀਂ ਸਕਦੇ। ਕਿਰਪਾ ਤਾਂ ਹੋਣੀ ਆ ਜਦ ਆਪਾਂ ਉਹਨਾਂ ਦੇ ਲੜ ਲੱਗਾਂਗੇ, ਉਹ ਸਾਨੂੰ ਸੋਝੀ ਬਖਸ਼ਣਗੇ ਆਪਣੇ ਆਪ ਹੀ ਸਾਰੇ। ਜਿੱਦਾਂ ਪਹਿਲਾਂ ਸਿੱਖ ਕੌਮ ਸੀਗੀ, ਉਹ ਆਪਣੇ ਆਪ ਗੁਰੂ ਮਹਾਰਾਜ ਨਾਲ ਕਰਨੀ ਆ, ਉਹ ਸਾਡੇ ਵੱਸ ਦਾ ਕੁਛ ਨਹੀਂ ਹੈ, ਅਕਾਲ ਪੁਰਖ ਨਾਲ ਕਰ ਦੇਣੀ ਆਪੇ।
ਏਕੇ ਦੀ ਗੱਲ ਕਰਦੇ ਹੋ ਬਾਈ ਤੁਸੀਂ, ਏਕੇ ਦੀ ਗੱਲ ਵੀ ਸਾਰਿਆਂ 'ਚ ਏਕਾ ਹੋਣਾ।
ਬਿਲਕੁਲ, ਅਸੀਂ ਨਾ ਜਿਹੜੇ ਤੁਸੀਂ ਪਹਿਲਾਂ ਗੱਲ ਕੀਤੀ ਵੀ ਦੀਪ ਵਾਲੀ ਗੱਲ, ਦੀਪ ਸਾਨੂੰ ਸਭ ਤੋਂ ਵੱਡੀ ਉਦਾਹਰਨ ਦੀਪ ਆਪ ਹੀ ਹੈ, ਕਿਉਂਕਿ ਦੀਪ ਐਡੀ ਵੱਡੀ ਉੱਚੀ ਜ਼ਿੰਦਗੀ ਛੱਡ ਕੇ ਆਇਆ। ਉਹ ਲੋਕਾਂ ਨੂੰ ਜਿਨ੍ਹਾਂ ਨੂੰ ਦੇਖਣ ਦਾ ਲੋਕਾਂ ਦਾ ਸੁਪਨਾ ਹੁੰਦਾ ਹੈ, ਦੀਪ ਉਹਨਾਂ ਵਿੱਚ ਰਹਿੰਦਾ ਰਿਹਾ। ਉਹ ਲੋਕ ਦੀਪ ਨੂੰ ਤਰਸਦੇ ਸੀਗੇ ਬੰਬੇ ਵਾਲੇ, ਹੈ ਨਾ। ਅਸੀਂ ਇੱਥੇ ਕਿਤੇ ਬੰਬੇ ਦਾ ਕੋਈ ਛੋਟਾ ਬੰਦਾ ਆ ਜਾਏ ਨਾ, ਕੋਈ ਫਿਲਮ ਸ਼ੂਟਿੰਗ ਚੱਲਦੀ ਹੋਵੇ ਤਾਂ ਉੱਥੇ ਲੋਕ ਇੱਥੇ ਵੜਨ ਨੂੰ ਜਾਂਦੇ ਆ। ਦੀਪ ਉਹ ਚੀਜ਼ਾਂ ਸਾਰੀਆਂ ਛੱਡ ਕੇ ਉਹ ਕਰੋੜਾਂ ਚੋਂ ਰੋਡ 'ਤੇ ਆ ਕੇ ਕਿੱਦਾਂ ਉਹ ਪੱਲੀਆਂ 'ਚ ਸੁੱਤਾ, ਕਿਵੇਂ ਉਹ ਸੰਘਰਸ਼, ਉਹਨਾਂ ਦੱਸਿਆ ਵੀ ਇਹ ਚੀਜ਼ਾਂ ਤਿਆਗਣੀਆਂ ਪੈਣੀਆਂ। ਪਰ ਕਿਤੇ ਨਾ ਕਿਤੇ ਅੱਜ ਫਿਰ ਉਸੇ ਪਾਸੇ ਨੂੰ ਲੋਕਾਂ ਦੀ ਦੌੜ ਲੱਗੀ ਹੋਈ ਹੈ, ਚਾਹੇ ਉਹ ਕੋਈ ਵੀ ਕਹਿ ਲਓ, ਹੈ ਨਾ, ਚਾਹੇ ਉਹਦੇ ਨਾਲ ਜਥੇਬੰਦੀਆਂ ਬਣੇ, ਟਰਸਟ ਬਣ ਗਏ, ਕੁਛ ਵੀ ਹੈ। ਜਦੋਂ ਤੱਕ ਤੁਸੀਂ ਆਪਣਾ ਨਾ ਲਾਲਚ ਨਹੀਂ ਤਿਆਗਦੇ, ਉਦੋਂ ਤੱਕ ਤੁਹਾਨੂੰ ਕਿਸੇ ਚੀਜ਼ ਦੀ ਪ੍ਰਾਪਤੀ ਨਹੀਂ ਹੋਣੀ। ਅਗਰ ਅੱਜ ਦੀਪ ਨੂੰ ਲੋਕ ਯਾਦ ਕਰਦੇ ਆ, ਅੱਜ ਦੀਪ ਨੂੰ ਅਸੀਂ ਕਹਿੰਦੇ ਦੀਪ ਦੀ ਉਹ ਪ੍ਰਾਪਤੀ ਹੈ, ਉਹ ਦੀਪ ਨੇ ਸਭ ਕੁਝ ਤਿਆਗਿਆ। ਉਹ ਜੋ ਤਿਆਗ ਦੀ ਭਾਵਨਾ ਸੀਗੀ, ਇਹ ਉਹਨਾਂ ਆਪਣੇ ਇਤਿਹਾਸ ਚੋਂ ਸਿੱਖੀ, ਗੁਰੂਆਂ ਤੋਂ ਸਿੱਖੀ। ਸਾਡੇ ਗੁਰੂਆਂ ਤੋਂ ਤੁਸੀਂ ਦੇਖ ਲਓ, ਤਿਆਗ ਦੀ ਭਾਵਨਾ ਬਹੁਤ ਵੱਡੀ ਭਾਵਨਾ ਹੈ ਔਰ ਇਹ ਬਿਰਲੇ ਬਿਰਲੇ ਦੇ ਹਿੱਸੇ ਆਉਂਦੀ ਹੈ। ਪਰਮਾਤਮਾ ਕਰੇ ਅਸੀਂ ਵੀ ਐਡੇ ਕੁ ਕਿਰਪਾ ਦੇ ਪਾਤਰ ਹੋ ਜਾਈਏ, ਸਾਡੇ 'ਚ ਤਿਆਗ ਦੀ ਭਾਵਨਾ ਆਵੇ, ਹੈ ਨਾ। ਸਾਨੂੰ ਤਿਆਗ ਕਰਕੇ ਹੀ ਤੁਸੀਂ ਕਿਸੇ ਚੀਜ਼ ਨੂੰ ਹਾਸਲ ਕਰ ਸਕਦੇ ਹੋ। ਜੇ ਆਪਾਂ ਨਿੱਜ ਦੀਆਂ ਲੜਾਈਆਂ 'ਚ ਜਾਂ ਨਿੱਜ ਵਾਸਤੇ ਲੜਾਂਗੇ ਜਾਂ ਨਿੱਜ ਦੀਆਂ ਆਪਾਂ ਰਹਾਂਗੇ ਵੀ ਸਾਨੂੰ ਆਹ ਅਹੁਦੇ ਮਿਲ ਜਾਣ, ਫਿਰ ਬਹੁਤ ਮੁਸ਼ਕਲ ਹੈ। ਇਹ ਰਾਹਾਂ 'ਤੇ ਥੋੜ੍ਹਾ ਔਖਾ ਹੋ ਜਾਣਾ ਹੈ, ਕਿਉਂਕਿ ਬਹੁਤ ਲੰਬਾ ਪੈਂਡਾ ਹੈ। ਇਹ ਲੰਬੇ ਪੈਂਡੇ 'ਤੇ ਸਾਨੂੰ ਬਹੁਤ ਸੋਚ ਸਮਝ ਕੇ ਚੱਲਣਾ ਪੈਣਾ ਹੈ ਨਾ, ਕਾਫੀ ਤਿਆਗ ਕਰਕੇ ਚੱਲਣਾ ਪੈਣਾ ਹੈ। ਇਸ ਕਰਕੇ ਅਸੀਂ ਤੁਹਾਡੇ ਭਰਾਵਾਂ ਦੇ ਸਦਕੇ ਇਹੀ ਕਹਾਂਗੇ ਸਾਰਿਆਂ ਨੂੰ ਕਿ ਬਈ ਰਲ ਮਿਲ ਕੇ ਚੱਲੋ, ਪਰ ਇੱਕ ਚੀਜ਼ ਤੋਂ ਹਮੇਸ਼ਾ ਬਚ ਕੇ ਰਹੋ। ਸੀਤਾ ਦਾ ਹਰਨ ਹੋਇਆ ਤਾਂ ਰਾਵਣ ਸਾਧੂ ਦੇ ਭੇਖ 'ਚ ਆਇਆ ਸੀਗਾ। ਪੰਜਾਬ ਇੱਕ ਸੀਤਾ ਆ ਤੇ ਇਹਦਾ ਹਰਨ ਕਰਨ ਵਾਲੇ ਰਾਜਨੀਤਿਕ ਲੋਕ ਸਾਧੂਆਂ ਦਾ ਭੇਖ ਲੈਂਦੇ ਰਹੇ। ਬਾਦਲਾਂ ਨੇ ਪਹਿਲਾਂ ਮਖੌਟਾ ਪੰਥ ਦਾ ਪਾਇਆ ਸੀਗਾ, ਹੁਣ ਨਵੇਂ ਤੋਂ ਨਵੇਂ ਆ ਰਹੇ ਆ ਮਖੌਟਾ ਪੰਥ ਦਾ ਪਾ ਕੇ। ਪਰ ਸੋਚ ਸਮਝ ਕੇ ਚੱਲਣ ਦੀ ਲੋੜ ਹੈ। ਸਾਰੇ ਚੋਰ ਨਹੀਂ ਹੈ, ਸਾਰੇ ਸਾਧ ਨਹੀਂ ਹੈ। ਇਸ ਕਰਕੇ ਬੜੀ ਨੌਜਵਾਨੀ ਨੂੰ, ਪੂਰੇ ਪੰਜਾਬ ਨੂੰ ਹਰ ਚੀਜ਼ ਨੂੰ ਸਮਝ ਕੇ ਸੰਭਲ ਕੇ ਚੱਲਣ ਦੀ ਲੋੜ ਹੈ, ਕਿਉਂਕਿ ਜਦੋਂ ਤੱਕ ਤਾਂ ਉਹ ਸਾਰੇ ਬਾਦਲ ਚੰਗੇ ਸੀਗੇ ਜਿੰਨਾ ਚਿਰ ਉੱਥੇ ਅਹੁਦੇ ਸੀਗੇ, ਜਦੋਂ ਬਾਦਲਾਂ ਨੇ ਉਹਨਾਂ ਨੂੰ ਅਹੁਦੇ ਹਟਾਤਾ, ਅੱਜ ਉਹਨਾਂ ਦੇ ਬਾਦਲ ਮਾੜੇ ਹੋ ਗਏ। ਪਰ ਉਦੋਂ ਉਹਨਾਂ ਨੇ ਬੋਲੇ ਨਹੀਂ। ਕਸੂਰ ਉਹਨਾਂ ਦਾ ਉਹ ਹੈ ਕਿ ਉਹ ਉਦੋਂ ਕਿਉਂ ਨਹੀਂ ਬੋਲੇ ਜਦੋਂ ਮਾੜੇ ਸੀਗੇ, ਜਦੋਂ ਅਸੀਂ ਅਹੁਦੇ ਲੈਂਦੇ ਸੀਗੇ, ਹੈ ਨਾ। ਪਰ ਅਸੀਂ ਜਦੋਂ ਸਾਨੂੰ ਕਿਸੇ ਚੀਜ਼ ਤੋਂ ਹਟਾ ਦਿੱਤਾ ਜਾਂਦਾ ਆ, ਉਦੋਂ ਜੀ ਉਹ ਸਾਰਾ ਕੋਈ ਮਾੜਾ ਆ, ਉਹ ਫਲਾਨਾ ਮਾੜਾ ਆ। ਇਸ ਕਰਕੇ ਸਾਨੂੰ ਇਸ ਚੀਜ਼ ਤੋਂ ਸੋਚਣਾ ਵਿਚਾਰਨਾ ਬਹੁਤ ਪੈਣਾ ਚਾਹੀਦਾ ਆ। ਸਾਡੇ ਜਿਹੜੇ ਨੌਜਵਾਨ ਜੇਲ੍ਹਾਂ 'ਚ ਬੰਦ ਹੈ, ਉਹਨਾਂ ਦੇ ਪਰਿਵਾਰਾਂ ਨੂੰ ਬੋਲਣਾ ਚਾਹੀਦਾ ਆ। ਬਹੁਤ ਨੌਜਵਾਨ ਇਹੋ ਜਿਹੇ ਆ ਜਿਨ੍ਹਾਂ ਦਾ ਤਾਂ ਕੋਈ ਨਾਂ ਹੀ ਨਹੀਂ ਪਤਾ ਹੀ ਨਹੀਂ ਵਿਚਾਰਿਆਂ ਨੂੰ ਕਿੰਨੇ ਕੁ ਨੌਜਵਾਨ ਬੰਦ ਹੈ। ਹੁਣ ਡਿਬਰੂਗੜ੍ਹ ਵਾਲੇ ਜਿਹੜੇ 10 ਬੰਦੇ ਬੰਦ ਹੈ, ਉਹਨਾਂ ਦਾ ਤਾਂ ਫਿਰ ਵੀ ਜ਼ਿਕਰ ਹੋ ਜਾਂਦਾ ਵਿਚਾਰਿਆਂ ਦਾ। ਜਿਹੜੇ ਵਿਚਾਰੇ ਅੰਮ੍ਰਿਤਸਰ ਜੇਲ੍ਹ 'ਚ 30-40 ਬੰਦ ਹੈ, ਉਹਨਾਂ ਦਾ ਬਹੁਤ ਘੱਟ ਕਿਤੇ ਉਹਨਾਂ ਦਾ ਪਤਾ ਹੀ ਨਹੀਂ ਵਿਚਾਰੇ ਕੌਣ ਹੈ ਕੌਣ ਨਹੀਂ। ਅਸੀਂ ਤੁਹਾਡੇ ਵੀਰਾਂ ਨੂੰ, ਤੁਹਾਡੇ ਵਰਗਿਆਂ ਨੂੰ, ਭਰਾ ਪੱਤਰਕਾਰਾਂ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਦੀ ਗੱਲ ਉਠਾਈ ਜਾਵੇ। ਇਹਨਾਂ ਬੱਚਿਆਂ ਨੂੰ ਤਾਂ ਕਮ ਸੇ ਕਮ ਅਸੀਂ ਬਾਹਰ ਕੱਢ ਲਈਏ, ਹੈ ਨਾ। ਤੇ ਆਪਾਂ ਨੂੰ ਆਪਣੀ ਨੌਜਵਾਨੀ ਨੂੰ ਬਚਾਉਣ ਦੀ ਲੋੜ ਹੈ।
ਗੁਰੂ ਦੇ ਪਾਸੇ ਲੱਗਣ ਦੀ ਲੋੜ ਹੈ। ਤੇ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਨਾ, ਤਾਂ ਸਾਰਾ ਕੁਝ ਤੁਸੀਂ ਦੇਖਿਆ ਹੀ ਹੈ। ਜਦੋਂ ਸ਼ੰਭੂ ਤੋਂ ਗਏ ਤਾਂ ਮੋਰਚੇ ਕਿਵੇਂ ਟੁੱਟਦੇ ਗਏ ਆ। ਜਦੋਂ ਕਿਰਪਾ ਕੀਤੀ, ਕਿੰਨਾ ਚਿਰ ਬੈਠੇ ਰਹੇ ਉੱਥੇ, ਜਦੋਂ ਟੁੱਟੇ। ਫਿਰ ਤੁਸੀਂ 26 ਜਨਵਰੀ ਨੂੰ ਦੇਖਿਆ ਕਿਵੇਂ ਟੁੱਟੇ। ਇਹ ਜਦੋਂ ਗੁਰੂ ਕਿਰਪਾ ਕਲਾ ਦੀਪ ਵਾਲੀ ਉਹ ਗੱਲ ਕਲਾ ਵਰਤਦੀ ਹੈ ਨਾ, ਤਾਂ ਸਾਰਾ ਕੁਛ ਹੀ ਟੁੱਟ ਜਾਣਾ ਆ। ਤੇ ਮਹਾਰਾਜ ਕਿਰਪਾ ਕਰੇ, ਤੁਹਾਡੇ ਭਰਾਵਾਂ ਦੇ ਸਦਕੇ ਅਸੀਂ ਇਹ ਸੁਨੇਹਾ ਦਿੰਦੇ ਆ ਕਿ ਬੰਧਨ ਮਹਾਰਾਜ ਨੇ ਹੀ ਤੋੜਨੇ ਆ, ਤੇ ਤੁਸੀਂ ਕਿਰਪਾ ਕਰੋ, ਮਹਾਰਾਜ ਦੇ ਪਾਸੇ ਲੱਗੀਏ, ਹੈ ਨਾ ਜੀ। ਇਹੀ ਸੱਚੀ ਸ਼ਰਧਾਂਜਲੀ ਹੈ ਸਾਡੀ।
ਬਿਲਕੁਲ। ਸੋ ਦੀਪ ਸਿੱਧੂ ਨੂੰ ਸਾਰੇ ਇੱਕ ਸਟਾਰ ਦੇ ਰੂਪ ਦੇ ਵਿੱਚ ਵੀ ਦੇਖਦੇ ਸੀ ਕਿ ਬੰਬੇ ਤੋਂ ਆਇਆ ਇੱਕ ਫਿਲਮੀ ਕਲਾਕਾਰ ਹੈ, ਪਰ ਦੀਪ ਸਿੱਧੂ ਸਿੱਖਦਾ ਸਿੱਖਦਾ ਕਿੱਥੇ ਤੱਕ ਪਹੁੰਚ ਚੁੱਕਿਆ ਸੀ। ਤੇ ਇਹਨਾਂ ਦੇ ਕਹਿਣ ਮੁਤਾਬਕ ਰੂਹਾਨੀਅਤ ਦੀਆਂ ਗੱਲਾਂ ਦੇ ਜਿਹੜੇ ਝਲਕਾਰੇ ਉਸ ਵਿੱਚੋਂ ਪੈਣ ਲੱਗ ਪਏ ਸੀ। ਪਰ ਬਹੁਤ ਸਾਰੇ ਨੌਜਵਾਨ ਅੱਜ ਦੀਪ ਸਿੱਧੂ ਨੂੰ ਪਿਆਰ ਤਾਂ ਕਰਦੇ ਆ, ਦੀਪ ਸਿੱਧੂ ਨੂੰ ਯਾਦ ਕਰਦੇ ਆ, ਉਹਦੀਆਂ ਗੱਲਾਂ ਦਾ ਜ਼ਿਕਰ ਕਰਦੇ ਆ, ਪਰ ਇਹ ਵੀਰਾਂ ਦਾ ਕਹਿਣਾ ਕਿ ਅਸੀਂ ਉਹਦੇ ਨਾਲ ਰਹੇ ਆ, ਦੀਪ ਸਿੱਧੂ ਚਾਹੁੰਦਾ ਇਹ ਸੀ ਜਿਹੜਾ ਸਰੂਪ ਅੱਜ ਇਹਨਾਂ ਦਾ ਹੈ। ਸੋ ਇਹ ਦੀਪ ਸਿੱਧੂ ਦੀ ਅਸਲ ਸੋਚ ਸੀ, ਇਹ ਚਾਹੁੰਦਾ ਸੀ ਕਿ ਪੰਜਾਬ ਦੀ ਨੌਜਵਾਨੀ ਇਸ ਸਰੂਪ ਦੇ ਵਿੱਚ ਆਵੇ। ਸੋ ਹੁਣ ਜੇਕਰ ਬਹੁਤ ਸਾਰੇ ਨੌਜਵਾਨ ਦੀਪ ਸਿੱਧੂ ਨੂੰ ਪਿਆਰ ਕਰਦੇ ਆ, ਪਰ ਅਜੇ ਤੱਕ ਵੀ ਸਮਝ ਨਹੀਂ ਪਾਏ ਕਿ ਦੀਪ ਸਿੱਧੂ ਦੀ ਸੋਚ ਕੀ ਸੀ, ਉਹ ਚਾਹੁੰਦਾ ਕੀ ਸੀ, ਕਿੱਥੇ ਲੈ ਕੇ ਆਉਣਾ ਚਾਹੁੰਦਾ ਸੀ ਨੌਜਵਾਨਾਂ ਨੂੰ, ਤਾਂ ਇਸ ਸੁਨੇਹੇ ਦੇ ਉੱਤੇ ਨੌਜਵਾਨ ਜ਼ਰੂਰ ਗੌਰ ਕਰਨ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.